ਰੋਜ਼ ਦਿਨ ਰਾਤ ਉਸ ਵਾਹਿਗੁਰੂ ਨੂੰ ਸਿਮਰੋ, ਪਰਮਾਤਮਾ ਨੂੰ ਸਿਮਰੋ। ਕੋਨੂੰ? ਜੋ ਅੰਤਮ ਸਮੇਂ ਤੁਹਾਡੀ ਸਹਾਇਤਾ ਕਰੇ, ਤੁਹਾਡੀ ਨਾਲ ਖੜ ਜਾਏ, ਤੁਹਾਡਾ ਮਰਗ ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਣ। ਉਸ ਵਾਹਿਗੁਰੂ ਨੂੰ ਮਹਾਰਾਜ ਕਹਿੰਦੇ ਸਿਮਰੋ, ਜਿਹੜਾ ਖੜੇਗਾ, ਜਿਹਦਾ ਨਾਮ ਖੜੇਗਾ, ਜਿਹਦਾ ਸਿਮਰਨ ਖੜੇਗਾ। ਜਿੱਥੇ ਵਾਹਿਗੁਰੂ ਆਪ ਖੜ ਜਾਏਗਾ, ਉਸ ਵਾਹਿਗੁਰੂ ਦਾ ਸਿਮਰਨ ਕਰੋ। ਅਨਦਿਨ ਸਿਮਰੋ ਤਾਸ ਕੋ ਜੋ ਅੰਤ ਸਹਾਈ ਹੋਏ। ਹੋਰ ਤਾਂ ਕੋਈ ਸਹਾਇਕ ਨਹੀਂ ਬਣ ਸਕਦਾ। ਪਰਮਾਤਮਾ ਦਾ ਨਾਮ ਤੋਂ ਬਿਨਾ, ਸਿਮਰਨ ਤੋਂ ਬਿਨਾ, ਵਾਹਿਗੁਰੂ ਤੋਂ ਬਿਨਾ ਹੋਰ ਤਾਂ ਕੋਈ ਅੰਤਮ ਸਮੇਂ ਸਹਾਇਤਾ ਨਹੀਂ ਨਾ ਕਰ ਸਕਦਾ। ਮੜੀਆਂ ਤੱਕ ਸਾਨੂੰ ਛੱਡ ਕੇ ਕੋਈ ਵੀ ਆ ਸਕਦਾ ਹੈ, ਪਰ ਜਿਹੜਾ ਅੱਗੇ ਦਾ ਸਫ਼ਰ ਹੈ ਉਹ ਤਾਂ ਇਕੱਲਿਆਂ ਨੂੰ ਕਰਨਾ ਪੈਣਾ। ਮਹਾਰਾਜ ਕਹਿੰਦੇ ਸੱਜਣ ਸਹੀ ਮੈਂ ਚੱਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਣ। ਸੱਜਣ ਤੇ ਉਹੀ ਹੈ। ਤੇ ਇਸ ਸ੍ਰਿਸ਼ਟੀ ਵਿੱਚ ਸੱਜਣ ਕੇਵਲ ਨਾਮ ਹੈ, ਪ੍ਰਮਾਤਮਾ ਦਾ ਸਿਮਰਨ ਹੈ, ਵਾਹਿਗੁਰੂ ਆਪ ਹੈ, ਸਤਿਗੁਰੂ ਆਪ ਹੈ। ਇਸ ਤੋਂ ਬਿਨਾਂ ਤਾਂ ਕੋਈ ਹੈ ਹੀ ਨਹੀਂ ਹੋਰ। ਮਹਾਰਾਜ ਕਹਿੰਦੇ ਉਹਨੂੰ ਅਨ ਦਿਨ ਸਿਮਰੋ ਜੋ ਅੰਤ ਸਹਾਈ ਹੁੰਦਾ।